ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV। ਮੈਂ England ਤੋਂ ਪੱਤਰਕਾਰ ਸੁਖਜਿੰਦਰ ਸਿੰਘ ਢੱਡੇ। ਅੱਜ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਸਿੱਖ ਇਤਿਹਾਸ ਦੇ ਬੜੇ ਅਨਮੁੱਲੇ ਦਿਨ ਚੱਲ ਰਹੇ ਆ, ਸ਼ਹੀਦੀਆਂ ਭਰੇ ਦਿਨ ਚੱਲ ਰਹੇ ਆ। ਇਹ ਦਸੰਬਰ ਦੇ ਮਹੀਨੇ 'ਚ ਵੀ, ਜਿਹਨੂੰ ਕਿ ਪੋਹ ਦਾ ਮਹੀਨਾ ਕਿਹਾ ਜਾਂਦਾ, ਉਹ ਹਰ ਸਾਲ ਜਿਹੜਾ ਸ਼ਹੀਦੀ ਜੋੜ ਮੇਲੇ ਮਨਾਏ ਜਾਂਦੇ ਆ। ਛੋਟੇ ਸਾਹਿਬਜ਼ਾਦਿਆਂ ਤੇ ਵੱਡੇ ਸਾਹਿਬਜ਼ਾਦਿਆਂ ਨੇ ਇਸੇ ਮਹੀਨੇ 'ਚ ਹੀ ਸ਼ਹਾਦਤ ਪ੍ਰਾਪਤ ਕੀਤੀ ਸੀ। ਮਾਤਾ ਗੁਜਰ ਕੌਰ ਨੇ ਠੰਡੇ ਬੁਰਜ 'ਚ ਕਿਵੇਂ ਦਿਨ ਬਿਤਾਏ, ਇਸ ਤੋਂ ਜਾਣੂ ਕਰਵਾਉਣ ਲਈ ਅੱਜ ਪੰਜਾਬੀ ਲਿਸਨਰ ਕਲੱਬ UK Leicester ਦੇ ਜਿਹੜੇ ਸੰਚਾਲਕ ਹੈ Tarlochan Singh Virk, ਉਹਨਾਂ ਨੂੰ ਬੜਾ ਹੀ ਵਧੀਆ ਉਪਰਾਲਾ ਕੀਤਾ ਗਿਆ। ਗੁਰਦੁਆਰਾ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਸਾਹਿਬ ਜੀ ਓੜਬੀ ਵਿਖੇ ਜਿਹੜਾ ਇੱਕ ਕੈਂਪ ਲਗਾ ਕੇ ਛੋਟੇ ਬੱਚਿਆਂ ਨੂੰ ਜਿਹੜਾ ਦਸਤਾਰ ਸਜਾਉਣ ਦੀ ਸਿਖਲਾਈ ਦਿੱਤੀ ਗਈ ਆ, ਡਰਾਇੰਗ ਮੁਕਾਬਲੇ ਕਰਾਏ ਗਏ ਤੇ ਹੋਰ ਜਿਹੜਾ ਵੱਖ-ਵੱਖ ਸਾਧਨਾਂ ਰਾਹੀਂ ਜਿਹੜਾ ਸਿੱਖੀ ਇਤਿਹਾਸ ਤੋਂ ਜਿਹੜਾ ਜਾਣੂ ਕਰਵਾਇਆ ਗਿਆ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਵਿਰਕ ਸਾਹਿਬ। ਵਿਰਕ ਸਾਹਿਬ, ਤੁਸੀਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ, ਕੀ ਕਹਿਣਾ ਚਾਹੁੰਦੇ ਇਹਦੇ ਉਪਰਾਲੇ ਬਾਰੇ?
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਤੇ ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਮਾਪਿਆਂ ਨੇ ਤੇ ਬੱਚਿਆਂ ਨੇ ਇਸ ਵਿੱਚ ਭਾਗ ਲਿਆ, ਤੇ ਗੁਰੂ ਹਰਕ੍ਰਿਸ਼ਨ ਸਾਹਿਬ ਗੁਰਦੁਆਰੇ ਦੇ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ। ਤੇ ਮੈਂ ਤਾਂ ਕੁਛ ਨਹੀਂ ਕਰਨ ਵਾਲਾ, ਇਹ Waheguru ਕਿਰਪਾ ਕਰਦੇ ਆ ਤਦ ਹੀ ਸਭ ਕੁਛ ਹੋ ਜਾਂਦਾ ਹੈ ਨਾ। ਤੇ ਗਾਹਾਂ ਤੋਂ ਵੀ ਕੋਸ਼ਿਸ਼ ਕਰਾਂਗੇ। ਤੇ ਹੁਣ ਦੇਖੋ 29 ਤਰੀਕ ਨੂੰ ਅਸੀਂ ਸਿੱਖ ਨੈਸ਼ਨਲ ਮਿਊਜ਼ੀਅਮ ਆ, ਉੱਥੇ ਟ੍ਰਿਪ ਰੱਖਿਆ ਆ, ਤੇ ਉਹ ਵੀ ਇੱਥੋਂ ਗੁਰਦੁਆਰਾ ਸਾਹਿਬ ਤੋਂ ਚੱਲਣਾ ਆ, ਤੇ ਜਿੰਨੇ ਵੀ ਹੋ ਸਕਦੇ ਉੱਥੋਂ ਇੱਥੇ ਆਉਣ। ਹਾਂਜੀ।
ਇਸ ਵੇਲੇ ਸਾਡੇ ਨਾਲ ਮੌਜੂਦ ਨੇ ਹੁਣ ਸਰਦਾਰ ਗੁਰਨਾਮ ਸਿੰਘ ਜੀ, ਜਿਹੜੇ ਕਿ ਲੰਮਾ ਸਮਾਂ ਜਿਨ੍ਹਾਂ ਨੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਉੱਚ ਅਹੁਦਿਆਂ ਤੇ ਰਹਿ ਕੇ ਜਿਹੜੀਆਂ ਸੇਵਾਵਾਂ ਨਿਭਾਈਆਂ ਤੇ ਇਸ ਵੇਲੇ ਸੰਗਤ ਗਰੁੱਪ ਦੇ ਆਗੂ ਨੇ। ਗੁਰਨਾਮ ਸਿੰਘ ਜੀ, ਅੱਜ ਵਿਰਕ ਸਾਹਿਬ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਬੱਚਿਆਂ ਨੂੰ ਜਾਣਕਾਰੀ ਦੇਣ ਲਈ, ਆਪਣੇ ਇਤਿਹਾਸ ਤੋਂ ਜਾਣੂ ਕਰਵਾਉਣ ਲਈ ਕੈਂਪ ਲਗਾਇਆ ਗਿਆ, ਦਸਤਾਰ ਸਜਾਉਣ ਦੇ ਸਿਖਲਾਈ ਦਿੱਤੀ ਗਈ ਹੈ। ਜਿਹੜੇ ਬੱਚੇ ਜੇਤੂ ਰਹੇ ਉਹਨਾਂ ਨੂੰ ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਕੀ ਕਹਿਣਾ ਚਾਹੁੰਦੇ ਜੀ ਵਿਰਕ ਸਾਹਿਬ ਦੇ ਇਸ ਉਪਰਾਲੇ ਲਈ?
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਪਹਿਲਾਂ ਤਾਂ ਵਿਰਕ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੋ ਹਮੇਸ਼ਾ ਇਸ ਤਰ੍ਹਾਂ ਦੇ ਪ੍ਰੋਗਰਾਮ, ਇਸ ਤਰ੍ਹਾਂ ਦੇ ਕੰਪੀਟੀਸ਼ਨ ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ ਕਰਦੇ ਰਹਿੰਦੇ ਹਨ। ਇਹ ਜਿੱਥੇ ਪੰਜਾਬੀ ਲਿਸਨਰ ਕਲੱਬ ਚਲਾ ਰਹੇ ਨੇ, ਆਪਣੀ ਮਾਂ ਬੋਲੀ ਦੇ ਨਾਲ ਜੁੜੇ ਹੋਏ ਨੇ, ਉਹਨੂੰ ਪ੍ਰਫੁੱਲਤ ਕਰਨ ਲਈ ਹਮੇਸ਼ਾ ਯਤਨ ਕਰਦੇ ਰਹਿੰਦੇ ਹਨ। ਤੇ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਜੋ ਸ਼ਹਾਦਤ ਦਾ ਦਿਨ ਹੈ, ਉਸ ਨੂੰ ਸਮਰਪਿਤ ਜੋ ਬੱਚਿਆਂ ਦਾ ਕੈਂਪ ਲਗਵਾਇਆ, ਇੱਥੇ ਦਸਤਾਰ ਦਾ ਮੁਕਾਬਲੇ ਕਰਾਏ ਨੇ ਉਹਨਾਂ ਦੇ ਪੇਂਟਿੰਗ ਦੇ, ਤੇ ਉਹਨਾਂ ਨੂੰ ਸਨਮਾਨਿਤ ਕੀਤਾ ਬੱਚਿਆਂ ਨੂੰ। ਤੇ ਮੈਂ ਕਹਿੰਦਾ ਕਿ ਇਹ ਸਿੱਖਾਂ ਦੀ ਦਸਤਾਰ ਜੋ ਹੈ ਸਿੱਖਾਂ ਦੀ ਪਹਿਚਾਣ ਹੈ, ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਦਸਤਾਰ ਜਿਸ ਨੇ ਸਿਰ ਤੇ ਸਜਾਈ ਹੋਵੇ ਤੇ ਉਹ ਲੱਖਾਂ ਦੇ ਵਿੱਚੋਂ ਪਛਾਣਿਆ ਜਾਂਦਾ। ਤੇ ਇਹ ਬੱਚਿਆਂ ਨੂੰ ਦਸਤਾਰ ਇਸ ਦਿਨ ਤੇ ਜੋ ਅੱਜ ਪ੍ਰੋਗਰਾਮ ਕਰਾਇਆ ਗਿਆ, ਬੱਚਿਆਂ ਨੂੰ ਵੀ ਸੈਲਫ ਕੌਨਫੀਡੈਂਸ ਜਿਹੜਾ ਉਹਨਾਂ ਦਾ ਵਧਦਾ। ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੇ ਸਕੂਲਾਂ ਦੇ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਜਾਣਾ ਨੇ, ਉਹਨਾਂ ਨੂੰ ਸਾਨੂੰ ਪਹਿਲਾਂ ਤੋਂ ਹੀ ਜਿਹੜਾ ਤਿਆਰ ਕਰਨ ਦੀ ਲੋੜ ਹੈ। ਉਹਨਾਂ ਨੂੰ ਪਤਾ ਹੋਵੇ ਜੋ ਮਹੱਤਤਾ, ਜਿਹੜੀ ਇੰਪੋਰਟੈਂਸ ਹੈ ਪੱਗ ਦੀ, ਦਸਤਾਰ ਦੀ ਕੀ ਆ, ਤੇ ਤਾਂ ਕਿ ਉਹਨਾਂ ਨੂੰ ਆਉਣ ਵਾਲੇ ਫਿਊਚਰ ਦੇ ਵਿੱਚ ਕੋਈ ਮੁਸ਼ਕਲਾਂ ਨਾ ਪੈਣ। ਤੇ ਸਾਨੂੰ ਇਸ ਤਰ੍ਹਾਂ ਦੇ ਜੋ ਪ੍ਰੋਗਰਾਮ ਹੁੰਦੇ ਨੇ, ਉਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰਨੀ ਚਾਹੀਦੀ ਆ। ਧੰਨਵਾਦ ਵਿਰਕ ਸਾਹਿਬ ਦਾ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ, ਸਰਦਾਰ ਹਰਜਿੰਦਰ ਸਿੰਘ ਜੀ ਰਾਏ ਤੇ ਚਰਨਜੀਤ ਸਿੰਘ ਜੀ ਸਹੋਤਾ ਮੇਰੇ ਵੀਰ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Thank you ਜੀ। ਇਹ ਸਨ ਜੀ ਸਰਦਾਰ ਗੁਰਨਾਮ ਸਿੰਘ ਜੀ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਗੁਰਦੁਆਰਾ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਓੜਬੀ ਦੇ ਪ੍ਰਧਾਨ। ਪ੍ਰਧਾਨ ਜੀ, ਅੱਜ ਇੱਥੇ ਕਰਾਇਆ ਗਿਆ ਪ੍ਰੋਗਰਾਮ ਛੋਟੇ ਸਾਹਿਬਜ਼ਾਦਿਆਂ ਅਤੇ Vadde Sahibzade ਤੇ ਮਾਤਾ ਗੁਜ਼ਰ ਕੌਰ ਦੀ ਸ਼ਹਾਦਤ ਨੂੰ ਸਮਰਪਿਤ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਪਹਿਲਾਂ ਜੀ ਸਾਰੇ ਸਰੋਤਿਆਂ ਨੂੰ, ਸਾਰਿਆਂ ਨੂੰ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਤਰਲੋਚਨ ਸਿੰਘ ਦਾ ਬਹੁਤ ਬਹੁਤ ਧੰਨਵਾਦ ਹੈ, ਜੋ ਕਿ ਬਹੁਤ ਲੰਮੇ ਸਮੇਂ ਤੋਂ ਹੀ ਪੰਜਾਬੀ ਬੋਲੀ ਤੇ ਜੱਦੋ-ਜਹਿਦ, ਹਲੇ ਪਹਿਲਾਂ ਹਲੇ ਰੇਡੀਓ ਹੀ ਇੱਥੇ ਚੱਲਦਾ ਹੁੰਦਾ ਸੀ ਮੁਲਕ ਵਿੱਚ, ਟੀਵੀ ਤੇ ਤਾਂ ਹੁੰਦਾ ਨਾ ਸੀ। ਉਦੋਂ ਤੋਂ ਹੀ ਇਹਨਾਂ ਦੇ ਜਿਹੜਾ ਪ੍ਰੋਗਰਾਮ, ਸੰਸਥਾ ਜਿਹੜੀ ਚਲਾਈ ਹੋਈ ਹੈ, ਪੰਜਾਬੀ ਦੇ ਨਾਲ ਜੋੜਨ ਨੂੰ, ਸਿੱਖ ਧਰਮ ਨਾਲ ਜੋੜਨ ਨੂੰ ਜੱਦੋ-ਜਹਿਦ ਇਹ ਸੇਵਾ ਕਰ ਰਹੇ ਹਨ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਲ ਵਿੱਚ ਤਕਰੀਬਨ 8-10 ਪ੍ਰੋਗਰਾਮ ਘੱਟ ਤੋਂ ਘੱਟ ਤੇ ਇਹਨਾਂ ਦੇ ਹੁੰਦੇ ਹੀ ਆ ਸਾਲ ਵਿੱਚ ਇਸ ਤਰੀਕੇ ਦੇ। ਤੇ ਇਸੇ ਤਰੀਕੇ ਨਾਲ ਜਿੱਦਾਂ ਇਸ ਪ੍ਰੋਗਰਾਮ ਦੇ ਵਿੱਚ ਆਪਣੇ ਤਮਨਜੀਤ ਸਿੰਘ ਜੀ, ਜੋ ਕਿ ਪਹਿਲਾ ਸਿੱਖ ਦਸਤਾਰ ਵਾਲਾ MP ਹੈਗਾ ਆ, ਉਹਦਾ ਸੁਨੇਹਾ ਵੀ ਬੱਚਿਆਂ ਨੂੰ ਸੁਣਾਇਆ ਗਿਆ, ਰਿਕਾਰਡਿੰਗ ਕੀਤਾ ਸੀਗਾ, ਉਹਨੇ ਸਪੈਸ਼ਲੀ ਸੁਨੇਹਾ ਭੇਜਿਆ ਸੀਗਾ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮਹਾਰਾਜ ਕਿਰਪਾ ਕਰੇ, ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਹੋਰ ਵੀ ਬੱਚਿਆਂ ਨੂੰ, ਸੰਗਤਾਂ ਨੂੰ ਸਿੱਖ ਧਰਮ ਦੇ ਨਾਲ ਜੋੜ ਸਕੇ। ਬਹੁਤ ਚੰਗਾ ਉਪਰਾਲਾ ਹੈ, ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ।
ਬਹੁਤ ਧੰਨਵਾਦ ਜੀ। ਇਹ ਸਨ ਜੀ ਵਿਰਕ ਸਾਹਿਬ ਅਤੇ ਗੁਰਨਾਮ ਸਿੰਘ ਜੀ ਤੇ ਗੁਰਦੁਆਰਾ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਓੜਬੀ ਦੇ ਪ੍ਰਧਾਨ, ਜਿਨ੍ਹਾਂ ਨੇ ਦੱਸਿਆ ਕਿ ਵਿਰਕ ਸਾਹਿਬ ਵੱਲੋਂ ਹਰੇਕ ਸਾਲ ਜਾਂ ਸਾਲ 'ਚ 8-7 ਵਾਰੀ ਜਿਹੜੇ ਅਜਿਹੇ ਜਿਹੜੇ ਪ੍ਰੋਗਰਾਮ ਕਰਵਾਏ ਜਾਂਦੇ ਆ। ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਵਿਰਕ ਸਾਹਿਬ ਅਜਿਹੇ ਉਪਰਾਲੇ ਕਰਦੇ ਰਹਿਣ ਤਾਂ ਜੋ ਇੱਥੋਂ ਦੇ ਜੰਮਪਲ ਜਿਹੜੇ ਬੱਚੇ ਆ ਉਹ ਸਿੱਖੀ ਨਾਲ ਜੁੜੇ ਰਹਿਣ। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।